ਹਾਂਜੀ, ਸਤਿ ਸ਼੍ਰੀ ਅਕਾਲ ਜੀ। ਨਵੇਂ ਸੂਟ ਲੈ ਕੇ ਆਏ ਆ ਔਰ ਇਹ ਸਾਰਾ ਵਰਕ ਬਹੁਤ ਹੀ ਜ਼ਿਆਦਾ ਸੋਹਣਾ ਹੈਂਡ ਵਰਕ ਕੀਤਾ ਹੋਇਆ, ਨਾਲ ਦੁਪੱਟਿਆਂ ਤੇ ਵੀ ਕੀਤਾ ਹੈ ਜੀ। ਇਹਦੀ ਤੁਸੀਂ ਸ਼ਰਟ ਲੈ ਸਕਦੇ ਹੋ 2.5 ਮੀਟਰ ਤੇ ਵਿਦ ਦੁਪੱਟਾ 2.5 ਮੀਟਰ ਲੈ ਸਕਦੇ ਹੋ। ਦੁਪੱਟੇ ਦੀ ਵੀ ਕਟਿੰਗ ਹੋਏਗੀ, ਜਿੰਨਾ ਮਰਜ਼ੀ ਤੁਸੀਂ ਇਹਦੇ ਵਿੱਚ ਕਟਿੰਗ ਕਰਵਾ ਸਕਦੇ ਹੋ। ਰਾਇਲ ਬਲੂ ਕਲਰ ਦਾ ਬਹੁਤ ਜ਼ਿਆਦਾ ਟ੍ਰੈਂਡ ਹੈਗਾ ਵਾ, ਸੋ ਇਹਦੇ ਵਿੱਚ ਵੀ ਆਪਾਂ ਐਡ ਔਨ ਕੀਤਾ ਹੋਇਆ ਰਾਇਲ ਬਲੂ ਕਲਰ। ਔਰ ਇਹ ਜਿਹੜਾ ਵਰਕ ਕੀਤਾ ਹੋਇਆ ਜੀ, ਸਾਰਾ ਹੱਥ ਦਾ ਕੰਮ ਹੋਇਆ। ਜਿਵੇਂ ਤੁਸੀਂ ਸ਼ਰਟ ਲਓਗੇ 2.5 ਮੀਟਰ ਤੇ ਇਹਦੇ ਬੈਕ, ਫਰੰਟ, ਸਲੀਵਸ ਤੇ ਹਰ ਜਗ੍ਹਾ ਤੇ ਹੀ ਇਹ ਹੈਂਡ ਵਰਕ ਦਾ ਕੰਮ ਆਏਗਾ। ਸੋ ਇਹਦੇ ਵਿੱਚ ਬਲੈਕ ਕਲਰ ਵੀ ਅਵੇਲੇਬਲ ਹੈਗਾ ਤੇ ਰੈੱਡ ਕਲਰ ਬ੍ਰਾਈਡਲ ਵਾਸਤੇ ਸਪੈਸ਼ਲ ਐਡ ਔਨ ਕੀਤਾ ਹੋਇਆ, ਹੈਵੀ ਸੂਟਸ ਦੇ ਅਕੋਰਡਿੰਗ ਤੁਸੀਂ ਲੈ ਸਕਦੇ ਹੋ। ਗਰਮ ਸੂਟ ਪਸ਼ਮੀਨੇ ਦੇ ਬਹੁਤ ਜ਼ਿਆਦਾ ਸੋਹਣੇ ਐਡ ਔਨ ਕੀਤੇ ਨੇ। ਇਹਨਾਂ ਦੇ ਵਿੱਚ ਔਰਗੈਂਜ਼ਾ ਲਾ ਕੇ ਵਰਕ ਕੀਤਾ ਹੋਇਆ ਹੈ, ਉੱਪਰ ਮਸ਼ੀਨ ਵਰਕ ਦੀ ਟੱਚਿੰਗ ਦਿੱਤੀ ਹੋਈ ਹੈ ਔਰ ਸਿੱਪੀ ਦਾ ਵਰਕ ਕੀਤਾ ਹੋਇਆ। ਦੁਪੱਟੇ ਨਾਲ ਸ਼ਿਫੋਨ ਦੇ ਆਉਣਗੇ ਜੀ, ਪ੍ਰਿੰਟਡ ਦੁਪੱਟੇ ਨੇ। ਇਹਨਾਂ ਨੂੰ ਆਰਡਰ ਕਰਨ ਲਈ ਤੁਸੀਂ WhatsApp ਤੇ ਮੈਸੇਜ ਕਰਕੇ ਪੇਮੈਂਟ ਕਰਕੇ ਆਰਡਰ ਕਰ ਸਕਦੇ ਹੋ।